ਮੈਨੂੰ ਇਹਨਾਂ ਨੇ ਸਾਢੇ ਕੁ ਬਾਰਾਂ ਵਜੇ ਕੰਮ ਤੇ ਗੁਰਪ੍ਰੀਤ ਹੋਣੀ ਉਹ ਥੱਲੇ ਆ ਗਏ ਆ। ਬਸ ਇੰਨੀ ਗੱਲ ਕਹੀ ਦੱਸੀ ਇਹਨੇ ਕੰਪਨੀ ਵਾਲਿਆਂ ਨੇ।
ਤੁਹਾਡੀ ਸੀ
ਮੇਰੀ ਕੱਲ੍ਹ ਸਵੇਰੇ ਸਾਢੇ ਛੇ ਵਜੇ ਡਿਊਟੀ ਜਾਣ ਲੱਗੀ, ਉਦੋਂ ਹੋਈ, ਮੁੜ ਕੇ ਨਹੀਂ ਆਈ।
ਕੀ ਗੱਲ ਹੋਈ?
ਬਸ ਇਹੋ ਹੀ ਦੱਸ ਦਿੰਦੇ, ਚੰਗਾ ਮੈਂ ਉੱਠ ਪਾ, ਚਾਹ ਬਣਾ ਲਾ, ਮੈਂ ਡਿਊਟੀ ਚੱਲਿਆ, ਮੈਨੂੰ ਉਠਾ ਕੇ ਉਸੇ ਨੇ ਜਾਣਾ, ਉੱਥੇ ਮੈਂ ਉੱਠ ਨਹੀਂ।
ਬੇਹੱਦ ਮੰਦਭਾਗੀ ਖਬਰ ਪੰਜਾਬ ਦੇ tarn taran ਤੋਂ ਆ ਰਹੀ ਹੈ, ਜਿੱਥੇ ਦਾ ਇੱਕ ਨੌਜਵਾਨ ਤੇਲੰਗਾਨਾ ਦੇ ਵਿੱਚ ਸ਼ੈਲਮ ਸੁਰੰਗ ਦਾ ਕੁਝ ਹਿੱਸਾ ਡਿੱਗ ਜਾਣ ਕਾਰਨ ਉਸ ਦੇ ਵਿੱਚ ਫਸ ਚੁੱਕਾ ਹੈ। ਦੱਸ ਦਈਏ ਕਿ ਇਸ ਸੁਰੰਗ ਦੇ ਵਿੱਚ ਅੱਠ ਲੋਕ ਫਸੇ ਹੋਏ ਨੇ, ਜੋ ਕਿ ਦੇਸ਼ ਦੇ ਵੱਖ-ਵੱਖ ਸੂਬਿਆਂ ਤੋਂ ਨੇ। ਇਹਨਾਂ ਦੇ ਵਿੱਚ tarn taran ਦੇ ਪਿੰਡ ਚੀਮਾ ਕਲਾਂ ਦਾ ਰਹਿਣ ਵਾਲਾ ਗੁਰਪ੍ਰੀਤ ਸਿੰਘ ਵੀ ਸ਼ਾਮਲ ਹੈ। ਗੁਰਪ੍ਰੀਤ ਦਾ ਪੂਰਾ ਪਰਿਵਾਰ ਅਤੇ ਪਿੰਡ ਵਾਲੇ ਉਸ ਦੀ ਸਲਾਮਤੀ ਲਈ ਅਰਦਾਸ ਕਰ ਰਹੇ ਨੇ। ਗੁਰਪ੍ਰੀਤ ਦੀ ਪਤਨੀ ਰਾਜਵਿੰਦਰ ਕੌਰ ਅਤੇ ਉਸ ਦੀਆਂ ਦੋ ਬੇਟੀਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਇੱਕ ਪਾਸੇ ਰਾਜਵਿੰਦਰ ਨੂੰ ਆਪਣੇ ਪਤੀ ਦੀ ਸਲਾਮਤੀ ਦੀ ਚਿੰਤਾ ਹੈ ਤਾਂ ਦੂਸਰੇ ਪਾਸੇ ਆਪਣੀਆਂ ਧੀਆਂ ਦੇ ਭਵਿੱਖ ਦੀ। ਖਬਰ ਮਿਲਣ ਤੋਂ ਬਾਅਦ ਗੁਰਪ੍ਰੀਤ ਦੇ ਘਰ ਦੇ ਵਿੱਚ ਰਿਸ਼ਤੇਦਾਰਾਂ ਅਤੇ ਪਿੰਡ ਦੇ ਲੋਕਾਂ ਦਾ ਆਉਣਾ ਜਾਣਾ ਲੱਗਾ ਹੋਇਆ ਹੈ। ਵੱਡੀ ਗਿਣਤੀ ਦੇ ਵਿੱਚ ਲੋਕ ਉਹਨਾਂ ਦੇ ਪਰਿਵਾਰ ਨੂੰ ਦਿਲਾਸਾ ਦੇਣ ਪਹੁੰਚ ਰਹੇ ਨੇ। ਦੱਸ ਦਈਏ ਕਿ ਗੁਰਪ੍ਰੀਤ ਸਿੰਘ ਦੇ ਪਰਿਵਾਰ ਦੇ ਵਿੱਚ ਸਿਰਫ ਉਹੀ ਕਮਾਉਣ ਵਾਲਾ ਸੀ। ਉਸ ਦੀਆਂ ਦੋ ਧੀਆਂ, ਪਤਨੀ ਅਤੇ ਬਜ਼ੁਰਗ ਦਾਦੀ ਉਸ ਦੇ ਉੱਤੇ ਨਿਰਭਰ ਕਰਦੇ ਨੇ। ਉਸੇ ਦੀ ਕਮਾਈ ਦੇ ਨਾਲ ਸਾਰਾ ਘਰ ਚੱਲਦਾ ਸੀ। ਗੁਰਪ੍ਰੀਤ ਦੀ ਪਤਨੀ ਰਾਜਵਿੰਦਰ ਕੌਰ ਨੇ ਦੱਸਿਆ ਕਿ ਉਸ ਦੇ ਪਤੀ ਵੀਹ ਸਾਲ ਤੋਂ ਇੱਕ ਕੰਸਟਰਕਸ਼ਨ ਕੰਪਨੀ ਦੇ ਵਿੱਚ ਮਸ਼ੀਨ ਆਪਰੇਟਰ ਦਾ ਕੰਮ ਕਰਦੇ ਸੀ ਅਤੇ ਸ਼ੈਲਮ ਸੁਰੰਗ ਦੇ ਵਿੱਚ ਬੀਤੇ ਕੁਝ ਦਿਨਾਂ ਤੋਂ ਕਟਰ ਦਾ ਕੰਮ ਕਰ ਰਹੇ ਸੀ। ਸ਼ਨੀਵਾਰ ਨੂੰ ਕੰਪਨੀ ਦੇ ਕਿਸੇ ਕਰਮਚਾਰੀ ਨੇ ਉਹਨਾਂ ਨੂੰ ਫੋਨ ਕਰਕੇ ਦੱਸਿਆ ਕਿ ਗੁਰਪ੍ਰੀਤ ਸਿੰਘ ਅਤੇ ਉਸ ਦੇ ਸਾਥੀ ਸੁਰੰਗ ਦੇ ਵਿੱਚ ਕੰਮ ਕਰ ਰਹੇ ਸੀ, ਜਿਸ ਦੌਰਾਨ ਸੁਰੰਗ ਦੀ ਛੱਤ ਹੇਠਾਂ ਡਿੱਗ ਗਈ। ਇਸ ਦੇ ਬਾਅਦ ਤੋਂ ਗੁਰਪ੍ਰੀਤ ਸਿੰਘ ਲਾਪਤਾ ਹੈ ਅਤੇ ਉਸ ਦੇ ਨਾਲ ਜੋ ਮੌਜੂਦ ਅੱਠ ਲੋਕ ਨੇ, ਉਹ ਇਸ ਸੁਰੰਗ ਦੇ ਵਿੱਚ ਲਾਪਤਾ ਹੋ ਚੁੱਕੇ ਨੇ, ਜਿਨ੍ਹਾਂ ਨੂੰ ਬਚਾਉਣ ਲਈ ਰਾਹਤ ਅਤੇ ਬਚਾਅ ਕਾਰਜ ਸ਼ੁਰੂ ਕਰ ਦਿੱਤੇ ਗਏ ਨੇ। ਫਿਲਹਾਲ ਗੁਰਪ੍ਰੀਤ ਸਿੰਘ ਅਤੇ ਉਸ ਦੇ ਸਾਥੀਆਂ ਦਾ ਕੁਝ ਵੀ ਪਤਾ ਨਹੀਂ ਲੱਗ ਸਕਿਆ। ਉਧਰ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਕੀ ਕੁਝ ਕਹਿਣਾ ਹੈ ਗੁਰਪ੍ਰੀਤ ਦੀ ਪਤਨੀ ਰਾਜਵਿੰਦਰ ਕੌਰ ਦਾ, ਤੁਹਾਨੂੰ ਸੁਣਾ ਦਿੰਦੇ ਹਾਂ।
ਮੇਰਾ ਨਾਂ ਰਾਜਵਿੰਦਰ ਕੌਰ, ਗੁਰਪ੍ਰੀਤ ਸਿੰਘ ਮੇਰੇ ਹਸਬੈਂਡ ਨੇ।
ਅੱਛਾ, ਤੇ ਕੀ ਗੱਲਬਾਤ ਤੁਹਾਨੂੰ ਪਤਾ ਲੱਗੀ, ਕਦੋਂ ਪਤਾ ਲੱਗੀ?
ਮੈਨੂੰ ਇਹਨਾਂ ਨੇ ਸਾਢੇ ਕੁ ਬਾਰਾਂ ਵਜੇ ਕੰਪਨੀ ਵਾਲਿਆਂ ਨੇ ਫੋਨ ਲਾਇਆ। ਮੇਰੀ ਵੱਡੀ ਬੇਟੀ ਨੂੰ ਚੁੱਕਿਆ, ਕਹਿੰਦੇ ਤੁਸੀਂ ਕੌਣ ਬੋਲਦੇ? ਹੁੰਦੀ ਮੈਂ ਵੱਡੀ ਬੇਟੀ ਬੋਲਦੀ ਹੁੰਦੀ, ਉਹਨਾਂ ਦੀ ਘਰ ਵਾਲੀ ਨੇ ਗੱਲ ਕਰਾਓ। ਉਹਦੀ ਮੰਮਾ ਪਾਪਾ ਦਾ ਫੋਨ ਨਹੀਂ ਗਾ, ਕੋਈ ਹੋਰ ਬੋਲਣ ਡਿਆ। ਮੈਂ ਪੁੱਛਿਆ ਤੁਸੀਂ ਕੌਣ? ਕਹਿੰਦਾ ਮੈਂ ਕੰਪਨੀ ਚੋਂ ਤੇ ਗੁਰਪ੍ਰੀਤ ਹੋਣੀ ਉਹ ਥੱਲੇ ਆ ਗਏ ਆ।
ਕੰਮ
ਬਸ ਇੰਨੀ ਗੱਲ ਕਹੀ ਦੱਸੀ ਇਹਨੇ ਕੰਪਨੀ ਵਾਲਿਆਂ ਨੇ ਮੈਨੂੰ, ਹੋਰ ਕਿਆ ਨੀ ਮੈਨੂੰ ਪਤਾ ਲੱਗਾ।
ਕਿਹੜੀ ਕਿਹੜੀ ਕੰਪਨੀ 'ਚ ਕੰਮ ਕਰਦੇ ਸੀ?
ਰੋਬਿਨਸ।
ਅੱਛਾ, ਕੀ ਕੰਮ ਕੀ ਸੀ ਉਹਨਾਂ ਦਾ?
ਉਹਨਾਂ ਕਟਰ ਲਾਉਂਦੇ ਸੀ।
ਅੱਛਾ, ਕਿੰਨੀ ਦੇਰ ਤੁਹਾਡੀ ਲਾਸਟ ਗੱਲ ਕਦੋਂ ਹੋਈ ਸੀ ਉਹਨਾਂ ਨਾਲ?
ਮੇਰੀ ਕੱਲ੍ਹ ਸਵੇਰੇ ਸਾਢੇ ਛੇ ਵਜੇ ਡਿਊਟੀ ਜਾਣ ਲੱਗੀ, ਉਦੋਂ ਹੋਈ, ਮੁੜ ਕੇ ਨਹੀਂ ਹੋਈ ਮੇਰੀ ਗੱਲ।
ਕੀ ਕੀ ਗੱਲ ਕੀ ਹੋਈ ਸੀ ਤੁਹਾਡੀ?
ਬਸ ਇਹੋ ਦੱਸ ਦਿੰਦੇ, ਚੰਗਾ ਮੈਂ ਉੱਠ ਪਾ, ਚਾਹ ਬਣਾ ਲਾ, ਮੈਂ ਡਿਊਟੀ ਚੱਲਿਆ। ਮੈਨੂੰ ਉਠਾ ਕੇ ਉਸੇ ਨੇ ਜਾਣਾ, ਉਹ ਚਿਰ ਮੈਂ ਉੱਠਦੀ ਨਹੀਂ ਹੁੰਦੀ, ਜੇ ਉਠਾਵੇ ਨਾ ਮੈਨੂੰ। ਮੈਂ ਡਿਊਟੀ ਜਾਣਾ, ਬਸ ਹੋਰ ਨਹੀਂ ਗੱਲ ਕਰਦੇ।
ਫੈਮਿਲੀ 'ਚ ਕੌਣ ਕੌਣ ਹੈ?
ਦੋ ਬੇਟੀਆਂ ਮੇਰੀਆਂ, ਇੱਕ ਮੇਰੀ ਸੱਸ ਹੈ।
ਅੱਛਾ, ਬੇਟੀਆਂ ਕਿਹੜੀ ਕਲਾਸ ਵਿੱਚ?
ਬੇਟੀ ਵੱਡੀ ਦਸਵੀਂ ਕਲਾਸ 'ਚ ਹੈ, ਛੋਟੀ ਛੇਵੀਂ ਕਲਾਸ 'ਚ ਹੈ।
ਠੀਕ, ਪੂਰਾ ਫੈਮਿਲੀ ਉਹਨਾਂ ਤੇ ਡਿਪੈਂਡੈਂਟ ਹੋ ਗਿਆ। ਹਾਂਜੀ।
ਹਾਂਜੀ।
ਅਹ ਪੈਸੇ ਵਗੈਰਾ ਉਹੀ ਫਿਰ ਭੇਜਦੇ ਨੇ ਤੁਹਾਨੂੰ?
ਹਾਂਜੀ, ਉਹ ਕਰਦੇ ਫਿਰ, ਉਹ ਤੋਂ ਉਹਨਾਂ ਤੋਂ ਬਗੈਰ ਨਹੀਂ ਉਹ ਕਰਦੇ, ਸਾਨੂੰ ਖਰਚਾ ਵਰਚਾ ਉਹ ਨਹੀਂ ਕਰਦੇ ਆ।
ਪੰਜਾਬ ਗੌਰਮੈਂਟ ਨੂੰ ਕੁਛ ਕਹਿਣਾ ਚਾਹੋਗੇ?
ਮੇਰੇ ਘਰ ਵਾਲਾ ਮੈਨੂੰ ਵਾਪਸ ਦੇ ਦੇ ਮੈਨੂੰ, ਮੇਰਾ ਬੰਦਾ ਆ ਜਾਵੇ।
ਇਹਨਾਂ ਨੂੰ ਅਜੇ ਜਨਵਰੀ 'ਚ ਗਏ ਹੋਣੇ ਜੇ, ਤੇ ਉਸ ਤਰ੍ਹਾਂ ਨੌਕਰੀ ਤੇ ਕਾਫੀ ਮੇਰੇ ਖਿਆਲ 'ਚ ਪੰਦਰਾਂ ਵੀਹ ਸਾਲ ਤੋਂ ਉੱਥੇ ਕਰਨ ਰਹੇ ਆ। ਹੁਣ ਇਹ ਹੁਣ ਆਹ ਜਨਵਰੀ 'ਚ ਗਏ ਆ। ਪੈਲੀ ਤੇ ਕਿੱਲਾ ਕਿਆ ਵਿਚਾਰੇ ਕੋਲ, ਪੈਲੀ ਤੇ ਬਹੁਤ ਥੋੜ੍ਹੀ ਆ, ਕਿੱਲਾ ਕੁ ਪੈਲੀ ਸਾਰੀ। ਪੂਰਾ ਸਾਰਾ ਪਿੰਡ ਹੀ ਅਰਦਾਸ ਕਰਨ ਡਿਆ ਨਾ ਜਰਾ, ਤਾਂਹੀਆਂ ਤੇ ਸੋਗ 'ਚ ਬੈਠੇ ਨੇ ਸਾਰੇ ਵੀ ਚਲੋ ਮਹਾਰਾਜ ਕਿਰਪਾ ਕਰ ਦੇਵੇ ਤੇ ਆਪਣੇ ਘਰ ਪਹੁੰਚੇ ਵਿਚਾਰਾ ਤੇ।